ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ ਜੀ। ਇੱਕ ਤੁਹਾਨੂੰ ਗੱਭਣ ਝੋਟੀ ਦਿਖਾ ਦਿਆਂ, ਕਿਹੜਾ ਸੂਆ ਜਾਂ ਕਿੰਨਾ ਕੁ ਦੁੱਧ ਬਾਅਦ ਕੱਢਿਆ ਵਾ ਪਹਿਲੇ ਸੂਆਂ ਦਾ, ਉਹ ਸਾਰਾ ਪੁੱਛ ਕੇ ਦੱਸ ਦਿਆਂਗੇ। ਬਾਕੀ ਵਪਾਰ ਦਾ ਕੋਈ ਕੰਮ ਨਹੀਂ, ਘਰੇ ਕਾਫੀ ਪਸ਼ੂ ਰੱਖੇ ਹੋਏ ਇਹਨਾਂ ਦੇ। ਠੀਕ ਹੈ ਜੀ, ਚੰਗੇ ਤੋਂ ਚੰਗਾ ਪਸ਼ੂ ਘਰੇ ਹੁੰਦਾਗਾ। ਤੇ ਅੱਜ ਇੱਕ ਝੋਟੀ ਘਰ ਦੀ ਇਹਨਾਂ ਦੇ ਵਿਕਾਊ ਆ, ਨੰਬਰ ਦੱਸ ਦਿਆਂ। ਨੰਬਰ ਵੀਰਾਂ ਦਾ ਹੈਗਾ, ਬਾਕੀ ਸਕਰੀਨ ਤੇ ਚੱਲ ਰਿਹਾ ਪਚੱਤਰ ਜ਼ੀਰੋ ਬਿਆਸੀ ਸੱਤਰ ਸੱਤ ਪੈਂਹਠ, ਇਹ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਪਿੰਡ ਸਾਡਾ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਮੇਰੇ ਪਿੰਡ ਦੀ ਕੋਈ ਵੀਡੀਓ ਜੀ। ਚੰਗੀ ਬਰੀਡ ਵਾਲੀ ਤੁਹਾਨੂੰ ਝੋਟੀ ਦਿਖਾਵਾਂ। ਸਤਿ ਸ਼੍ਰੀ ਅਕਾਲ ਜੀ,
ਗੱਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਨੰਬਰ ਤਾਂ ਮੈਂ ਬੋਲਤਾ। ਪਿੰਡ ਆਪਣਾ ਜੀ?
ਪਿੰਡ ਦੁੱਲੇਵਾਲਾ, ਬਠਿੰਡਾ।
ਜ਼ਿਲ੍ਹਾ ਆਪਾਂ ਨੂੰ? ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ।
ਸਿੰਪਲ ਬੰਦੇ ਆ ਜੀ, ਸਿੱਧੇ, ਕੋਈ ਏਡੇ ਬਲ ਫੇਰ ਵਾਲੇ ਨਹੀਂ। ਤੇ ਝੋਟੀ ਆਪਣੀ ਜਿਹੜੀ ਆਪਾਂ ਦੇਖ ਰਹੇ ਹਾਂ ਜੀ, ਘਰ ਦੀ ਆ ਨਾ?
ਘਰ ਦੀ ਆ।
ਘਰ ਦੀ ਝੋਟੀ ਆ ਗਈ। ਤੇ ਕਿਹੜਾ ਸੂਆ ਸੂੰਦੀ ਹੈ ਜੀ ਇਹ?
ਤੀਜੇ ਕਿਸੇ ਸੂਗੀ।
ਤੀਜੇ ਸੂਏ ਸੂੰਦੀ ਹੈ। ਤੇ ਦੋ ਸੂਏ ਆਪਣੇ ਘਰੇ ਪੀਤੇ ਪਿਆ?
ਹਾਂਜੀ ਹਾਂਜੀ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਸੀ?
ਇਹਨੇ ਪਹਿਲੇ ਸੂਏ ਤਾਂ ਦਿੱਤਾ ਸੀ ਦਸ ਕਿਲੋ, ਦੂਜੇ ਸੂਏ ਦਿੱਤਾ ਹੈਗਾ ਤੇਰਾਂ ਕਿਲੋ।
ਦੂਜੇ ਸੂਏ ਤੇਰਾਂ ਕਿਲੋ ਦੁੱਧ ਇਹਦਾ ਦਿੱਤਾ ਹੋਇਆ। ਤੇ ਐਤਕੀ ਫਿਰ ਉਮੀਦ ਪੰਦਰਾਂ ਦੀ?
ਇਹ ਕੀ ਪੰਦਰਾਂ ਤੱਕ ਉਮੀਦ ਹੈ ਇਹਦੀ, ਵੱਧਦੀ ਹੈ ਜੀ ਇਹ।
ਓਕੇ ਜੀ। ਤੇ ਨਾੜਾ ਨੂੜਾ ਹਵਾਨੇ ਤੇ ਪੂਰੀਆਂ। ਤੇ ਸੀਮਨ ਚੰਗਾ ਲੱਗਿਆ ਇਹਦੇ ਅੱਗੇ?
ਹਾਂਜੀ ਹਾਂਜੀ।
ਆਪ ਵੀ ਚੰਗੇ ਸੀਮਨ ਦੀ ਆ, ਕਿਉਂਕਿ ਬਾਈਆਂ ਦਾ ਜਿਹੜਾ ਕੰਮ ਆ ਨਾ ਸੀਮਨ ਦਾ ਹੀ ਆ, ਹਨਾ?
ਹਾਂਜੀ ਹਾਂਜੀ।
ਕਿਉਂਕਿ ਟੀਕੇ ਪਾਉਂਦੇ ਆ ਸਾਰੇ ਡਾਕਟਰਾਂ ਡਾਕਟਰਾਂ ਕੋਲੋਂ, ਇਹਨਾਂ ਕੋਲੋਂ ਟੀਕੇ ਜਾਂਦੇ ਆ ਸਾਰੇ। ਜੇ ਕੋਈ ਸੀਮਨ ਵੀ ਲੈਣਾ, ਜਿਹੜਾ ਨੰਬਰ ਆ ਸਕਰੀਨ ਤੇ ਚੱਲੀ ਜਾਂਦਾ, ਇਹ ਤੁਸੀਂ ਲੈ ਸਕਦੇ ਆ ਬਾਈ ਤੋਂ।
ਹਾਂਜੀ ਹਾਂਜੀ।
ਮੱਝ ਦਾ, ਗਾਂ ਦਾ, ਸਾਹੀਵਾਲ ਦਾ, ਐਚ ਐਫ ਦਾ, ਮੋਹਰਾ ਨਸਲ ਦਾ, ਨੀਲੀ ਰਾਵੀ ਨਸਲ ਦਾ, ਸਾਰੇ ਤਰ੍ਹਾਂ ਦਾ ਅਵੇਲੇਬਲ ਸੀਮਨ ਹੈ ਜੀ ਇਹਨਾਂ ਦਾ, ਮੇਰੇ ਪਿੰਡ ਦੀ ਆ। ਤੇ ਬਾਕੀ ਦੀ ਗੱਲ, ਤੀਜਾ ਸੂਆ ਐਤਕੀ ਸੂੰਦੀ ਆ, ਚੰਗਾ ਸੀਮਨ ਲੱਗਿਆ ਹੋਊ। ਜਿਹੜੇ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉਹ ਤੁਸੀਂ ਪੁੱਛ ਸਕਦੇ ਆ। ਕਨਫਰਮ ਗੱਲ ਹੋਊ, ਜਿਹੜਾ ਤੁਹਾਨੂੰ ਦੱਸਤਾ ਉਹੀ ਬੱਚਾ ਇਹਨੇ ਝੋਟੀ ਨੇ ਦੇਣਾ। ਤੇ ਖੋਲੋ ਜੀ ਫਿਰ ਇਹਦਾ ਤੋਰਾ ਕਰਾ ਦਈਏ ਚੈੱਕ।
ਕਰਾ।
ਚੰਗੀਆਂ ਜੋ ਆ ਗਈ ਜੀ, ਕੱਦ ਕਾਠ ਚੰਗਾ, ਸੂਆ ਰਹੀ ਨਾਲ ਤੁਹਾਨੂੰ ਤੀਜਾ ਦੱਸਿਆ ਤੇ ਤੀਜਾ ਹੀ ਹੋਊਗਾ। ਤੇ ਦੁੱਧ ਐਤਕੀ ਪੰਦਰਾਂ ਕਿਲੋ ਨੇ ਕੱਢਣਾ ਹੀ ਕੱਢਣਾ। ਤੇ ਦਿਨ ਕਿੰਨੇ ਬਾਕੀ ਹੈ ਜੀ ਇਹਦੇ?
ਇਹਦੇ ਦਿਨ ਜੀ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ।
ਗਿਆਰਾਂ ਤਰੀਕ ਨੂੰ ਦਿਨ ਪੂਰੇ, ਚਾਰ ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਐਚ ਐਫ ਬੈੜਾ ਵਰਗੀ ਥੱਲੋਂ ਤਿਆਰ ਹੋਈ ਵੀ ਹੈ ਜੀ, ਤੇ ਹੁੰਦੀ ਵੀ ਆਉਂਦੀ ਹੈ ਤੇ ਹੋ ਵੀ ਹੋਣਾ। ਮੋੜ ਲਿਓ ਜੀ। ਚੰਗੀਆਂ ਜੋ ਆ ਗਈ, ਬਾਕੀ ਫੇਸ ਦੀ ਕੁਆਲਿਟੀ ਚੰਗੀ, ਰੀਜਨਲ, ਤੀਜਾ ਸੂਆ, ਪਿਓਰ ਜੈਡ ਬਲੈਕ, ਤੇ ਦੁੱਧ ਨੇ ਬਾਕੀ ਦੇਣਾ। ਹੋਰ ਥਣਾ ਥੁਣਾ ਦੀ ਓਕੇ ਆ ਜੀ ਜਮਾ?
ਓਕੇ ਜੀ, ਓਕੇ ਜਮਾ।
ਬੰਨ ਲਓ, ਇਧਰ ਹੀ ਬੰਨ ਲਓ। ਥਣਾ ਥੁਣਾ ਦੀ ਜਮਾ ਓਕੇ ਆ। ਚਾਰ ਚੁਫੇਰੇ ਦੀ ਚੰਗੀ, ਕੱਲਾ ਕੱਲਾ ਥਣ ਲੱਗਿਆ, ਭਾਰ ਪਿੱਛਾ ਸਭ ਬਾਈਆਂ ਦੀ ਗਾਰੰਟੀ ਆ। ਉਹ ਜਦੋਂ ਮਰਜ਼ੀ ਤੁਸੀਂ ਪੁੱਛ ਸਕਦੇ ਆ, ਜਿਹੜੀ ਵੀ ਗੱਲ ਪੁੱਛਣੀ ਆ ਫੋਨ ਦੇ ਉੱਤੇ। ਤੇ ਬਾਕੀ ਦੀ ਗੱਲ, ਡਿਮਾਂਡ ਇਹਦੀ ਜੀ, ਪੈਸੇ?
ਪੈਸੇ ਦੀ ਇੱਕ ਲੱਖ ਚਾਲੀ ਹਜ਼ਾਰ।
ਇੱਕ ਲੱਖ ਚਾਲੀ ਹਜ਼ਾਰ।
ਹਾਂ।
ਮਾਨਤਾਨ ਮੌਕੇ ਤੇ ਹੋ ਜਾਊਗਾ?
ਹਾਂਜੀ ਹਾਂਜੀ।
ਓਕੇ, ਇੱਕ ਲੱਖ ਚਾਲੀ ਤੁਹਾਡਾ ਮਾਨਤਾਨ ਹੋ ਜੂ। ਚੰਗੀਆਂ ਝੋਟੀਆਂ ਜੋ ਆ ਗਈ ਜੀ। ਜੇ ਤੁਸੀਂ ਕੋਲੇ ਆਉਂਗੇ ਤੁਹਾਡਾ ਮਨ ਖੁਸ਼ ਹੋਊਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਤੁਸੀਂ ਨਾਰਾਜ਼ ਹੋਵੋਗੇ। ਤੀਜਾ ਸੂਆ, ਮਾਨਤਾਨ ਤੁਹਾਡਾ ਖੁੱਲਾ ਹੋ ਜਾਣਾ, ਕਿਉਂਕਿ ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ। ਮੇਰੇ ਪਿੰਡ ਦੀ ਕੋਈ ਵੀਡੀਓ ਜੇ, ਪਿੰਡ ਸਾਡਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਨੇੜੇ ਸਾਡੇ ਇੱਕ ਪਾਸੇ ਬਰਨਾਲੇ ਜ਼ਿਲ੍ਹੇ ਦਾ ਪਹਿਲਾ ਪਿੰਡ ਆ ਗਿਆ ਜੰਗੀਆਣਾ ਤੇ ਸਾਡਾ ਪਿੰਡ ਲਾਸਟ ਆ ਗਿਆ ਬਠਿੰਡੇ ਜ਼ਿਲ੍ਹੇ ਦਾ। ਕੋਲੇ ਸਾਡੇ ਸਲਾਂਤਪੁਰਾ, ਭੈਰੂ ਪਏ, ਆਸ-ਪਾਸ ਦੇ ਪਿੰਡ ਆ ਗਏ ਜੀ। ਸਿੱਧੇ ਤੇ ਜਮਾ ਪੱਧਰ ਬੰਦੇ। ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।